Laadli (ਭਾਗ ਤਰਤਾਲੀ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਚਲੋ ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਹੁਣ ਦੇਖਦੇ ਦੇਖਦੇ ਕਾਰ ਮੋੜ ਮੁੜ ਗਈ। ਇੱਕ ਇੱਕ ਕਰਕੇ ਸਾਰੇ ਅੰਦਰ ਆਉਣ ਲੱਗੇ। ਗੁੱਡੀ ਪਹਿਲਾਂ ਹੀ ਕਮਰੇ 'ਚ ਬੈਠੀ ਸੀ, ਫੋਟੋ ਫੜ ਕੇ ਰੋ ਰਹੀ ਸੀ ਤਿੰਨਾਂ ਭੈਣਾਂ ਵਾਲੀ। ਮਲਕੀਤ ਤੇ ਸੰਤੋਖੀ ਦੇਖਣ ਲੱਗੇ ਕਿ ਗੁੱਡੀ ਕਿੱਥੇ ਗਈ, ਗੁੱਡੀ ਕਿੱਥੇ ਆ? ਤਾਂ ਕੁਲਦੀਪ ਬੋਲੀ, ਉਹ ਕਮਰੇ ਵਿੱਚ ਗਈ ਆ। ਮਲਕੀਤ ਨੂੰ ਮਾਮੇ ਨੇ ਬਾਹਰ ਹੀ ਰੋਕ ਲਿਆ, ਕੋਈ ਗੱਲ ਕਰਨ ਲੱਗਾ ਤੇ ਸੰਤੋਖੀ ਗੁੱਡੀ ਕੋਲ ਚਲੀ ਗਈ। ਮਾਂ ਨੇ ਗੁੱਡੀ ਦੇ ਸਿਰ ਤੇ ਹੱਥ ਰੱਖਿਆ ਤਾਂ ਗੁੱਡੀ ਮਾਂ ਦੇ ਗਲੇ ਲੱਗ ਗਈ ਤੇ ਕਹਿਣ ਲੱਗੀ, ਮਾਏ ਧੀਆਂ ਕਿਉਂ ਤੁਰ ਜਾਂਦੀਆਂ ਨੇ, ਸਾਰੀ ਰੌਣਕ ਹੀ ਲੈ ਜਾਂਦੀਆਂ ਨੇ। ਦੇਖੀ ਪਹਿਲਾਂ ਬਿੰਦਰੋ ਗਈ ਸੀ, ਹੁਣ ਸ਼ਿੰਦਰੋ ਵੀ ਚਲੀ ਗਈ। ਮਾਂ ਪਿਆਰ ਦੇ ਰਹੀ ਸੀ ਤਾਂ ਪਿੱਛੋਂ ਖਲੋਤੀ ਕੁਲਦੀਪ ਸੁਣ ਰਹੀ ਸੀ ਤੇ ਗੱਲਾਂ ਸੁਣ ਕੇ ਅੰਦਰ ਨੂੰ ਆ ਗਈ। ਕਹਿਣ ਲੱਗੀ, ਨਾ ਧੀਏ ਨਾ ਰੋ ਨਾ, ਇੱਕ ਦਿਨ ਤੂੰ ਵੀ ਚਲੀ ਜਾਣਾ, ਤੂੰ ਵੀ ਐਵੇਂ ਰੋਵੇਂਗੀ ਫਿਰ, ਹਨਾ, ਮਾਪਿਆਂ ਨੂੰ ਵੀ ਦੁੱਖ ਹੋਊਗਾ, ਇਹ ਤਾਂ ਰੀਤ ਆ ਧੀਏ, ਸਭ ਸਭ ਨਿਭਾਉਂਦੇ ਨੇ, ਕੋਈ ਗੱਲ ਨਹੀਂ, ਨਾ ਰੋ ਨਾ। ਫਿਰ ਗੁੱਡੀ ਦੇ ਸਿਰ ਤੇ ਹੱਥ ਰੱਖਿਆ ਤੇ ਪਿਆਰ ਦੇਣ ਲੱਗੀ ਕੁਲਦੀਪ, ਦੇਖ ਤੁਸੀਂ ਭੈਣਾਂ ਨੇ ਤੁਰ ਜਾਣਾ ਤੇ ਮੈਂ ਵੀ ਕਿਸੇ ਦੀਆਂ ਧੀਆਂ ਧੀਆਂ ਲੈ ਕੇ ਆਉਣੀਆਂ ਆਪਣੇ ਪੁੱਤਾਂ ਲਈ। ਇਸ ਮੌਕੇ ਤੇ ਕੋਈ ਖੁਸ਼ ਹੁੰਦਾ ਤੇ ਕੋਈ ਉਦਾਸ ਹੁੰਦਾ, ਤੂੰ ਤਾਂ ਖੁਸ਼ ਹੋ। ਜਿੰਨਾ ਘਰ ਤੇਰੀ ਭੈਣ ਗਈ ਆ, ਸ਼ਿੰਦਰੋ ਗਈ ਆ, ਬਿੰਦਰੋ ਗਈ ਆ, ਹਨਾ, ਉਹਨਾਂ ਦੇ ਘਰ 'ਚ ਤਾਂ ਰੌਣਕਾਂ ਨੇ, ਹਨਾ। ਹੁਣ ਜਿੰਨਾ ਘਰੇ ਸ਼ਿੰਦਰੋ ਗਈ ਆ, ਉਹਨਾਂ ਦੇ ਅੱਜ ਕਿੰਨੀਆਂ ਖੁਸ਼ੀਆਂ ਹੋਣਗੀਆਂ। ਨਾ ਮੇਰੀ ਧੀਏ ਰੋ ਨਾ, ਕੁਲਦੀਪ ਦੁਬਾਰਾ ਬੋਲੀ। ਹੁਣ ਬਾਹਰ ਸਾਰੇ ਜਾਣੇ ਮਲਕੀਤ ਨੂੰ ਵਧਾਈ ਦੇ ਰਹੇ ਸਨ ਕਿ ਬਹੁਤ ਵਧੀਆ ਕਾਰਜ ਹੋਇਆ। ਮਾਮੇ ਦੀ ਵੀ ਬਹੁਤ ਸੋਭਾ ਹੋ ਰਹੀ ਸੀ ਕਿ ਬਹੁਤ ਸੋਹਣਾ ਕਾਰਜ ਸੰਭਾਲਿਆ। ਫਿਰ ਥੋੜ੍ਹੀ ਦੇਰ ਮਗਰੋਂ ਸਾਰੇ ਰਿਸ਼ਤੇਦਾਰ ਬਾਹਰ ਹੀ ਬੈਠੇ ਹੋਏ ਸਨ। ਗੁੱਡੀ ਸੰਤੋਖੀ ਤੇ ਕੁਲਦੀਪ ਨਾਲ ਬਾਹਰ ਹੀ ਆ ਗਈ। ਕੁਲਦੀਪ ਤੇ ਦਰਸ਼ਨ ਕਹਿਣ ਲੱਗੇ, ਚੱਲਦੇ ਹਾਂ ਆਪਾਂ ਹੁਣ। ਪਰ ਮਲਕੀਤ ਕਹਿਣ ਲੱਗਾ, ਨਹੀਂ ਨਹੀਂ, ਸਾਰੇ ਬੈਠੋ, ਚਾਹ ਬਣਾਵਾਂਗੇ, ਚਾਹ ਪੀਂਦੇ ਹਾਂ ਆਪਾਂ, ਬੈਠੋ ਬੈਠੋ। ਕਰਨੈਲ ਦਾ ਪਰਿਵਾਰ, ਦਰਸ਼ਨ ਦਾ ਪਰਿਵਾਰ ਤੇ ਮਾਮੇ ਹੁਰੀ ਹੀ ਸਾਰੇ ਅੱਜ ਇੱਥੇ ਬੈਠੇ ਹੋਏ ਸਨ। ਗੁੱਡੀ ਬਾਪੂ ਜੀ ਦੇ ਕਹਿਣ ਤੇ ਚਾਹ ਧਰਨ ਲਈ ਰਸੋਈ ਵੱਲ ਚਲੀ ਗਈ। ਵੱਡਾ ਪਤੀਲਾ ਚੱਕ ਲਿਆ ਤੇ ਮਾਮੀ ਮਾਮੇ ਦੀਆਂ ਕੁੜੀਆਂ ਵੀ ਨਾਲ ਲੱਗ ਗਈਆਂ। ਸਟੀਲ ਦੇ ਗਲਾਸ ਧੋਂਦੀਆਂ ਫਿਰਨ। ਗੁਰਦੁਆਰਾ ਸਾਹਿਬ ਵਾਲੇ ਵੱਡੇ ਥਾਲ ਚੁੱਕ ਲਏ, ਜਿਨ੍ਹਾਂ 'ਚ ਮੱਠੀਆਂ, ਸੇਵੀਆਂ, ਖੁਰਮੇ ਤੇ ਕਈ ਹੋਰ ਚੀਜ਼ਾਂ ਰੱਖ ਲਈਆਂ। ਹੁਣ ਲਾਚੀਆਂ ਵਾਲੀ ਚਾਹ ਦੀ ਖੁਸ਼ਬੂ ਬਾਹਰ ਤੱਕ ਆ ਰਹੀ ਸੀ। ਬਾਹਰ ਸਾਰੇ ਜਾਣੇ ਬੈਠੇ ਗੱਲਾਂ ਬਾਤਾਂ ਕਰਨ ਲੱਗੇ ਹੋਏ ਸਨ। ਕੁੜੀਆਂ ਇੰਨੇ ਨੂੰ ਚਾਹ ਲੈ ਆਈਆਂ ਤੇ ਸਾਰਿਆਂ ਨੂੰ ਦਿੱਤੀ। ਕੁਲਦੀਪ ਦੀ ਮਾਸੀ ਹੁਣ ਗੁੱਡੀ ਕੰਨੀ ਬਹੁਤ ਧਿਆਨ ਨਾਲ ਵੇਖ ਰਹੀ ਸੀ ਤੇ ਕੁਲਦੀਪ ਨੂੰ ਬੁਲਾ ਕੇ ਕਹਿਣ ਲੱਗੀ, ਵੈਸੇ ਤਾਂ ਕੁੜੀ ਸੁਨੱਖੀ ਨਹੀਂ ਹੈਗੀ, ਉੱਦਾਂ ਮੈਨੂੰ ਸਿਆਣੀ ਲੱਗੀ। ਫਿਰ ਮਲਕੀਤ ਦਾ ਧਿਆਨ ਮਾਸੀ ਤੇ ਪਿਆ ਤੇ ਮਾਸੀ ਨੂੰ ਆ ਕੇ ਮਿਲਿਆ ਤੇ ਕਹਿਣ ਲੱਗਾ, ਮਾਸੀ ਪੂਰਾ ਦਿਨ ਮੇਰਾ ਧਿਆਨ ਨਹੀਂ ਗਿਆ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ? ਮਾਸੀ ਕਹਿਣ ਲੱਗੀ, ਚੱਲ ਕੋਈ ਨਹੀਂ ਮੱਲ, ਧੀ ਸੌਖੀ ਹੋਵੇ ਆਪਣੇ ਘਰ, ਹੋਰ ਕੀ ਚਾਹੀਦਾ, ਨਾਲੇ ਹੁਣ ਤਾਂ ਤੇਰਾ ਭਾਰ ਘਟਿਆ ਸਿਰ ਤੋਂ। ਤਾਂ ਮਲਕੀਤ ਵਿੱਚੇ ਗੱਲ ਟੋਕਦਾ ਹੋਇਆ ਮਾਸੀ ਨੂੰ ਕਹਿਣ ਲੱਗਾ, ਨਾ ਨਾ ਮਾਸੀ, ਭਾਰ ਨਹੀਂ ਮੇਰੀਆਂ ਧੀਆਂ, ਭਾਰ ਨਹੀਂ ਕਹਿਣਾ, ਨਾ ਕਦੇ ਭਾਰ ਸੀ ਨਾ ਕਦੇ ਹੋਣਗੀਆਂ। ਇਹ ਮੇਰੀਆਂ ਲਾਡਲੀਆਂ ਨੇ, ਮੇਰੀਆਂ ਲਾਡੋ ਰਾਣੀਆਂ ਨੇ ਤਿੰਨੋਂ। ਮਾਸੀ ਕੁਝ ਬੋਲਣ ਹੀ ਲੱਗੀ ਤਾਂ ਕੁਲਦੀਪ ਨੇ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਮਾਸੀ ਨੂੰ। ਪਹਿਲਾਂ ਤਾਂ ਮਾਸੀ ਚੁੱਪ ਹੀ ਰਹੀ, ਫਿਰ ਬੁੱਲ੍ਹ ਜੇ ਵੱਟ ਕੇ ਗੁੱਡੀ ਕੰਨੀ ਇਸ਼ਾਰਾ ਕਰਕੇ ਬੋਲੀ, ਹੁਣ ਇਹਦੇ ਬਾਰੇ ਕੀ ਸੋਚਿਆ? ਸੋਚਿਆ ਕੁਝ? ਪਹਿਲਾਂ ਤਾਂ ਮਲਕੀਤ ਨੂੰ ਮਾਸੀ ਦੇ ਪੁੱਛਣ ਦਾ ਤਰੀਕਾ ਹੀ ਸਹੀ ਨਹੀਂ ਲੱਗਾ। ਫਿਰ ਬੋਲਿਆ, ਮਾਸੀ ਤੂੰ ਜਮਾਂ ਫਿਕਰ ਨਾ ਕਰ, ਤੂੰ ਬਸ ਲੱਡੂ ਖਾ। ਮਲਕੀਤ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦਾ ਸੀ, ਫਿਰ ਹਾਸੇ 'ਚ ਆਪ ਹੀ ਗੱਲ ਟਾਲ ਦਿੱਤੀ। ਹੁਣ ਚਾਹ ਪਾਣੀ ਪੀਣ ਮਗਰੋਂ ਪਹਿਲਾਂ ਦਰਸ਼ਨ ਹੁਣੀ ਜਾਣ ਲੱਗੇ ਘਰ, ਉਹਨਾਂ ਨੂੰ ਭਾਜੀ ਵਗੈਰਾ ਦੇ ਕੇ ਤੋਰਿਆ। ਦਰਸ਼ਨ ਤੇ ਕੁਲਦੀਪ ਨੂੰ ਕੱਪੜਾ ਲੱਤਾ ਵੀ ਲਗਾਇਆ। ਮਗਰੋਂ ਕਰਨੈਲ ਜਾਣ ਲੱਗਿਆ, ਉਹਨੂੰ ਭਾਜੀ ਦਿੱਤੀ। ਕਰਨੈਲ ਲਈ ਬੁਰਸ਼ਟ, ਭਾਬੀ ਲਈ ਸੂਟ ਵੀ ਲਾਇਆ ਮਲਕੀਤ ਤੇ ਸੰਤੋਖੀ ਨੇ। ਕਰਨੈਲ ਨੇ ਬੜਾ ਮਨਾ ਕੀਤਾ, ਨਾ ਨਾ ਵੀਰ, ਇਹਦੀ ਕੀ ਲੋੜ ਸੀ? ਤਾਂ ਮਲਕੀਤ ਬੋਲਿਆ, ਨਾ ਵੀਰ, ਇਹ ਤਾਂ ਬਣਦਾ, ਇਹ ਮੇਰਾ ਪਿਆਰ ਆ, ਬਸ ਤੂੰ ਰੱਖ ਲਾ। ਫਿਰ ਮਲਕੀਤ ਪੁੱਛਣ ਲੱਗਾ ਕਰਨੈਲ ਨੂੰ ਕਿ ਗੁਰਭੇਜ ਵੀਰ ਦਾ ਪਤਾ ਹੀ ਨਹੀਂ ਲੱਗਿਆ, ਦੱਸ ਕੇ ਨਹੀਂ ਗਿਆ, ਦਬਾ ਦਬ ਚਲਾ ਗਿਆ, ਤੈਨੂੰ ਦੱਸ ਕੇ ਗਿਆ ਉਹ? ਕਰਨੈਲ ਬੋਲਿਆ, ਨਹੀਂ ਵੀਰ, ਮੈਨੂੰ ਤਾਂ ਆਪ ਨਹੀਂ ਪਤਾ ਲੱਗਾ, ਮਿਲ ਵੀ ਨਹੀਂ ਹੋਇਆ, ਉਹ ਬਿੰਦ ਦੀ ਬਿੰਦ ਆਇਆ ਸੀ ਜਿਵੇਂ। ਮਲਕੀਤ ਬੋਲਿਆ, ਹਾਂ ਚੱਲ ਕੋਈ ਗੱਲ ਨਹੀਂ, ਮੈਂ ਸੰਤੋਖੀ ਨਾਲ ਆਪ ਜਾ ਕੇ ਆਵਾਂਗਾ ਉਹਨਾਂ ਘਰ, ਭਾਜੀ ਵੀ ਦੇ ਕੇ ਆਵਾਂਗਾ, ਮਿਲ ਕੇ ਵੀ ਆਵਾਂਗਾ। ਮਾਮਾ ਗੁਰਦੁਆਰਾ ਸਾਹਿਬ ਦਾ ਸਮਾਨ ਛੱਡਣ ਲਈ ਜਾਣ ਲੱਗਾ। ਕੁੜੀਆਂ ਨੇ ਚਾਹ ਵਾਲੇ ਗਲਾਸ ਹੀ ਧੋ ਸਵਾਰ ਕੇ ਦੇ ਦਿੱਤੇ, ਭਾਂਡਿਆਂ ਵਿੱਚ ਹੀ ਰੱਖ ਦਿੱਤੇ। ਕਰਨੈਲ ਕਹਿਣ ਲੱਗਾ, ਮੈਂ ਚੱਲਦਾ ਤੇਰੇ ਨਾਲ। ਫਿਰ ਮਾਮੇ ਨਾਲ ਕਰਨੈਲ ਵੀ ਚਲਾ ਗਿਆ ਗੁਰਦੁਆਰਾ ਸਾਹਿਬ ਲਈ ਸਮਾਨ ਵਗੈਰਾ ਦੇਣ। ਮਲਕੀਤ ਸੰਤੋਖੀ ਕੋਲ ਬੈਠ ਗਿਆ ਤੇ ਕਹਿਣ ਲੱਗਾ, ਮਾਮਾ ਮਾਮੀ ਤੇ ਕੁੜੀਆਂ ਨੂੰ ਕੱਪੜੇ ਲੱਤੇ ਲਾ ਦੇ, ਬਹੁਤ ਚੱਕਣ ਚੱਕਿਆ ਮਾਮੇ ਨੇ, ਬਹੁਤ ਕੰਮ ਸੰਭਾਲਿਆ, ਹੁਣ ਵੀ ਨੱਠਾ ਭੱਜਾ ਫਿਰਦਾ। ਸੰਤੋਖੀ ਨੇ ਅੰਦਰੋਂ ਟਰੰਕ ਵਿੱਚੋਂ ਭਾਬੀ ਤੇ ਵੀਰ ਲਈ ਕੱਪੜੇ ਲਿਆਂਦੇ ਤੇ ਕੁੜੀਆਂ ਲਈ ਵੀ ਸੂਟ ਲੈ ਆਈ। ਭਾਜੀ ਵੀ ਵਾਧੂ ਦਿੱਤੀ ਕਿ ਪਿੰਡ ਦੇ ਦੋ ਚਾਰ ਘਰੀਂ ਵੰਡ ਦੇਣਗੇ। ਹੁਣ ਕਰਨੈਲ ਵੀ ਕਾਫੀ ਕੰਮ ਕਰਵਾ ਕੇ ਵਾਪਸ ਆ ਗਿਆ ਮਾਮੇ ਨਾਲ ਤੇ ਘਰ ਚਲਾ ਗਿਆ। ਹੁਣ ਬਸ ਮਾਮੇ ਹੋਰੀਂ ਹੀ ਰਹਿ ਗਏ ਸਨ। ਕਾਫੀ ਸਮਾਂ ਹੋ ਗਿਆ ਸੀ। ਮਲਕੀਤ ਤੇ ਸੰਤੋਖੀ ਦੇ ਕਹਿਣ ਤੇ ਰਾਤ ਰੁਕ ਗਏ। ਸਵੇਰੇ ਸਾਝਰੇ ਜਾਣਾ ਸੀ ਹੁਣ ਮਾਮੇ ਨੇ ਆਪਣੇ ਪਰਿਵਾਰ ਨੂੰ ਲੈ ਕੇ ਵਾਪਸ ਪਿੰਡ। ਦੁਪਹਿਰ ਦੀ ਵਿਆਹ ਵਾਲੀ ਰੋਟੀ ਸਬਜ਼ੀ ਬਚੀ ਹੋਈ ਸੀ, ਦਾਲ ਖਰਾਬ ਹੋ ਗਈ ਸੀ ਗਰਮੀ ਕਰਕੇ। ਸਬਜ਼ੀ ਬਚ ਗਈ ਤਾਂ ਸਾਰਿਆਂ ਨੇ ਸਬਜ਼ੀ ਨਾਲ ਹੀ ਰੋਟੀ ਖਾਧੀ। ਭੋਰਾ ਭੋਰਾ ਪ੍ਰਸ਼ਾਦ ਲੈ ਲਿਆ, ਉਹ ਵੀ ਬਚਿਆ ਪਿਆ ਸੀ। ਸਾਰੇ ਰੋਟੀ ਪਾਣੀ ਖਾਣ ਮਗਰੋਂ ਵਿਹੜੇ ਵਿੱਚ ਹੀ ਸੌਂ ਗਏ। ਗੁੱਡੀ ਅੰਦਰ ਗਰਮੀ ਵਿੱਚ ਹੀ ਪਈ ਸੀ। ਹੁਣ ਇਕੱਲਾਪਨ ਮਹਿਸੂਸ ਹੋ ਰਿਹਾ ਸੀ। ਸ਼ਿੰਦਰੋ ਤੇ ਬਿੰਦਰੋ ਦੀ ਯਾਦ ਵੀ ਬਹੁਤ ਆ ਰਹੀ ਸੀ ਤੇ ਸਾਰੀ ਰਾਤ ਉਸਲ ਵੱਟੇ ਲੈਂਦੀ ਰਹੀ। ਸਵੇਰੇ ਜਲਦੀ ਉੱਠਣਾ ਕਰਦੇ ਕਹਿੰਦੇ ਹੋਇਆਂ ਨੂੰ ਸੱਤ ਹੀ ਵੱਜ ਗਏ ਮਾਮਾ ਮਾਮੀ ਨੂੰ। ਥੱਕੇ ਹਾਰੇ ਪਏ ਸੀ। ਗੁੱਡੀ ਨੇ ਸਾਝਰੇ ਉੱਠ ਕੇ ਨਹਾ ਲਿਆ, ਪਾਠ ਵੀ ਕਰ ਲਿਆ ਸੀ। ਫਿਰ ਸੰਤੋਖੀ ਮਾਮੀ ਨੂੰ ਕੱਪੜੇ ਭਾਜੀ ਦੇਣ ਲੱਗੀ ਤਾਂ ਮਾਮੀ ਕਹੀ ਜਾਏ, ਨਾ ਨਾ ਭੈਣ ਰਹਿਣ ਦੇ, ਲੈ ਦੱਸ ਕੱਪੜੇ ਕਾਹਤੋਂ ਲਾਉਣੇ ਸੀ, ਬਸ ਭਾਜੀ ਬਹੁਤ ਆ। ਪਰ ਸੰਤੋਖੀ ਕਹਿਣ ਲੱਗੀ, ਨਹੀਂ ਨਹੀਂ ਫੜ ਲਾ, ਝੋਲੇ 'ਚ ਪਾ ਲਾ, ਮਨਾ ਨਹੀਂ ਕਰੀਦਾ ਹੁੰਦਾ, ਸੁਣਿਆ?
ਫਿਰ ਮਾਮ ਮਾਮੀ ਮਾਮੇ ਕੰਨੀ ਵੇਖਣ ਲੱਗੀ ਤਾਂ ਮਾਮਾ ਹੱਸ ਕੇ ਹੌਲੀ ਜਿਹੇ ਬੋਲਿਆ, ਸੂਟ ਨਹੀਂ ਲੈਣਾ ਇਹਨੇ, ਅੰਦਰੋਂ ਤਾਂ ਦਿਲ ਕਰਦਾ ਵੀ ਹੋਣਾ। ਮਾਮੀ ਫਿਰ ਕੱਪੜੇ ਜਿਹੇ ਜੋੜਦੀ ਹੋਈ ਬੋਲੀ, ਚੰਗਾ ਠੀਕ ਆ, ਜੇ ਬਾਹਲਾ ਕਹਿੰਦੀ ਐ ਤਾਂ ਮੈਂ ਰੱਖ ਲੈਂਦੀ ਹਾਂ। ਇੰਨੇ ਨੂੰ ਗੱਲਾਂ ਕਰਦਿਆਂ ਤੇ ਗੁੱਡੀ ਚਾਹ ਬਣਾ ਲਿਆਈ ਤਾਂ ਸੰਤੋਖੀ ਕਹਿਣ ਲੱਗੀ, ਗੁੱਡੀ ਮੱਲ ਰੋਟੀ ਵੀ ਖਾ ਕੇ ਜਾਣਗੇ, ਤੂੰ ਰੋਟੀ ਦਾ ਵੀ ਹੀਲਾ ਕਰ ਲਾ। ਮਾਮਾ ਕਹਿਣ ਲੱਗਾ, ਨਹੀਂ ਭੈਣੇ, ਰੋਟੀ ਕੀ ਕਰਨੀ ਆ, ਪਿੰਡ ਜਾ ਕੇ ਖਾਵਾਂਗੇ। ਕੋਈ ਨਹੀਂ, ਖਾ ਕੇ ਜਾਇਓ, ਕੋਈ ਗੱਲ ਨਹੀਂ, ਕੋਈ ਨਹੀਂ, ਮਲਕੀਤ ਬੋਲਿਆ। ਚਾਹ ਪਾਣੀ ਪੀ ਕੇ ਮਾਮੇ ਹੋਰੀ ਤਿਆਰ ਹੋ ਗਏ। ਮਾਮੀ ਨੇ ਝੋਲੇ 'ਚ ਕੱਪੜਾ ਲੱਤਾ, ਭਾਜੀ ਵਗੈਰਾ ਰੱਖ ਲਈ। ਗੁੱਡੀ ਨੇ ਰੋਟੀ ਸਬਜ਼ੀ ਬਣਾ ਦਿੱਤੀ। ਥਾਲ ਜੇ ਪਾ ਪਾ ਕੇ ਬਾਹਰ ਲੈ ਕੇ ਜਾਣ ਹੀ ਲੱਗੀ ਮਾਮਾ ਮਾਮੀ ਲਈ ਤਾਂ ਮਾਮੀ ਰਸੋਈ 'ਚ ਆ ਗਈ ਤੇ ਗੁੱਡੀ ਨੂੰ ਕਹਿਣ ਲੱਗੀ, ਤੇਰੇ ਲਈ ਦੇਖਿਆ ਸੀ ਮੇਰੀ ਬੇਬੇ ਨੇ ਰਿਸ਼ਤਾ, ਹੁਣ ਉਹ ਮੁੰਡੇ ਦਾ ਵਿਆਹ ਹੋ ਗਿਆ, ਸ਼ਿੰਦਰੋ ਦਾ ਵੀ ਹੋ ਗਿਆ, ਹੁਣ ਮੈਂ ਆਪਣੀਆਂ ਵੀ ਤੋਰਨੀਆਂ ਨੇ। ਤੂੰ ਦੋ ਤਿੰਨ ਦਿਨ ਪਹਿਲਾਂ ਹੀ ਆ ਜਾਈਂ, ਤਿਆਰੀਆਂ ਕਰਵਾ ਦੇਈਂ ਮੇਰੇ ਨਾਲ ਮੇਰੀਆਂ ਧੀਆਂ ਦੇ ਵਿਆਹ ਦੀਆਂ। ਗੁੱਡੀ ਚੁੱਪ ਕਰਕੇ ਮਾਮੀ ਦੇ ਮੂੰਹ ਕੰਨੀ ਵੇਖੀ ਗਈ। ਮਾਮੀ ਫਿਰ ਬੋਲੀ, ਚੱਲ ਕੋਈ ਨਹੀਂ, ਕਦੇ-ਕਦੇ ਵਿਆਹ ਦੀ ਲੀਕ ਨਹੀਂ ਹੁੰਦੀ ਕਿਸੇ ਦੇ ਹੱਥਾਂ 'ਚ, ਲਿਆ ਫੜਾ ਥਾਲ ਦੇ ਦੇ ਮੈਨੂੰ। ਗੁੱਡੀ ਚੁੱਪ ਤਾਂ ਰਹੀ ਪਰ ਦਿਲ ਬਹੁਤ ਦੁਖਿਆ ਮਾਮੀ ਦੀਆਂ ਗੱਲਾਂ ਨਾਲ ਤੇ ਮਨ ਕਠੋਰ ਕਰਕੇ ਬੋਲੀ, ਮਾਮੀ ਜੀ ਅਚਾਰ ਲੈਣਾ? ਤਾਂ ਮਾਮੀ ਮੂੰਹ ਬਣਾ ਕੇ ਥਾਲ ਲੈ ਕੇ ਬਾਹਰ ਵੱਲ ਚਲੀ ਗਈ ਤੇ ਕੁੜੀਆਂ ਨੂੰ ਬੋਲੀ, ਨਹੀਂ ਰੋਟੀ ਖਾ ਲਓ ਆ ਕੇ ਜਲਦੀ, ਇੱਥੇ ਨਹੀਂ ਰਹਿਣਾ, ਚਲੋ ਚਲੋ ਜਲਦੀ ਆਓ। ਮਾਮੇ ਹੁਰੀ ਰੋਟੀ ਖਾਣ ਲੱਗੇ। ਗੁੱਡੀ ਮਾਪਿਆਂ ਲਈ ਵੀ ਰੋਟੀ ਲੈ ਆਈ। ਮਗਰੋਂ ਗੁੱਡੀ ਸਾਰਿਆਂ ਲਈ ਚਾਹ ਵੀ ਲਿਆਈ। ਮਲਕੀਤ ਕਹਿਣ ਲੱਗਾ, ਗੁੱਡੀਏ ਤੂੰ ਵੀ ਖਾ ਲਾ ਧੀਏ ਰੋਟੀ। ਤਾਂ ਗੁੱਡੀ ਕਹਿਣ ਲੱਗੀ, ਨਹੀਂ ਬਾਪੂ ਜੀ ਮੈਨੂੰ ਭੁੱਖ ਨਹੀਂ, ਮੈਂ ਬਾਅਦ ਵਿੱਚ ਖਾਵਾਂਗੀ। ਮਨ ਬਹੁਤ ਭਰਿਆ ਹੋਇਆ ਸੀ ਗੁੱਡੀ ਦਾ, ਪਰ ਕਠਿਨ ਕਰਕੇ ਬੈਠੀ ਹੋਈ ਸੀ। ਮਾਮੀ ਗੁੱਡੀ ਵੱਲ ਹੀ ਦੇਖੀ ਜਾ ਰਹੀ ਸੀ ਤੇ ਦੂਜਾ ਝੋਲਾ ਜਿਹਾ ਠੀਕ ਕਰਨ ਲੱਗੀ ਤੇ ਮਾਮੇ ਨੂੰ ਬੋਲੀ, ਚਲੋ ਜਲਦੀ, ਬੱਸ ਨਾ ਨਿਕਲ ਜਾਵੇ। ਜਾਂਦੇ ਹੋਏ ਸੰਤੋਖੀ ਨੂੰ ਮਿਲੀ ਤੇ ਕਹਿਣ ਲੱਗੀ, ਭੈਣੇ ਸੁਨੇਹਾ ਘੱਲਾਂਗੀ ਜਦੋਂ ਵਿਆਹ ਹੋਇਆ, ਦੋ ਚਾਰ ਦਿਨ ਪਹਿਲਾਂ ਹੀ ਆ ਜਾਈਂ ਕੁੜੀ ਦੇ ਵਿਆਹ ਤੇ, ਨਾਲੇ ਬਹੁਤ ਸਾਰੇ ਕੰਮ ਹੁੰਦੇ ਨੇ, ਗੁੱਡੀ ਤਾਂ ਚੰਗੀ ਤਰ੍ਹਾਂ ਸਾਂਭ ਲਊ, ਹਨਾ ਗੁੱਡੀ? ਗੁੱਡੀ ਵੱਲ ਵੇਖਦੀ ਹੋਈ ਮਾਮੀ ਬੋਲੀ, ਅੱਛਾ ਭੈਣ, ਅੱਛਾ ਵੀਰ, ਗੁੱਡੀ ਚੱਲਦੇ ਆਂ, ਮਾਮੀ ਬੋਲੀ। ਫਿਰ ਕੁੜੀਆਂ ਨੂੰ ਕਹਿਣ ਲੱਗੀ, ਨਹੀਂ ਤੁਸੀਂ ਨਹੀਂ ਮਿਲਣਾ ਭੂਆ ਨੂੰ, ਚਲੋ ਮਿਲ ਲਓ ਫਿਰ ਚੱਲੀਏ ਘਰ ਨੂੰ। ਸੰਤੋਖੀ ਤੇ ਮਲਕੀਤ ਨੇ ਮਾਮੇ ਦੀਆਂ ਕੁੜੀਆਂ ਨੂੰ ਪਿਆਰ ਦਿੱਤਾ। ਫਿਰ ਕੁੜੀਆਂ ਗੁੱਡੀ ਨੂੰ ਮਿਲੀਆਂ। ਚੰਗਾ ਭੈਣ ਖਿਆਲ ਰੱਖੀਂ, ਆ ਜੀਂ ਹੈਂ, ਕਰਦੀਆਂ ਹੋਈਆਂ ਆਪਣੇ ਮਾਪਿਆਂ ਨਾਲ ਬਾਹਰ ਵੱਲ ਨੂੰ ਚਲੀਆਂ ਗਈਆਂ। ਹੁਣ ਸਾਰੇ ਚਲੇ ਗਏ ਤਾਂ ਮਲਕੀਤ ਆ ਕੇ ਮੰਜੇ ਤੇ ਬੈਠਾ ਤੇ ਸੰਤੋਖੀ ਨਾਲ ਗੱਲਾਂ ਕਰਨ ਲੱਗਾ। ਕਹਿਣ ਲੱਗਾ, ਰੱਬ ਦੀ ਮਿਹਰ ਨਾਲ ਸਾਰਾ ਕਾਰਜ ਵਧੀਆ ਨਜਿੱਠਿਆ ਗਿਆ, ਹਨਾ ਸੰਤੋਖੀ? ਪਰ ਸੰਤੋਖੀ ਦਾ ਧਿਆਨ ਕਿਤੇ ਹੋਰ ਹੀ ਸੀ, ਸੋਚਾਂ ਦਾ ਤਾਣਾ ਬਾਣਾ ਚੱਲ ਰਿਹਾ ਸੀ। ਅਸਲ 'ਚ ਮਾਮੀ ਦੀ ਬੋਲੀ ਹੋਈ ਗੱਲ ਸੰਤੋਖੀ ਨੂੰ ਬਹੁਤ ਪਰੇਸ਼ਾਨ ਕਰ ਰਹੀ ਸੀ ਕਿ ਗੁੱਡੀ ਤਾਂ ਚੰਗੀ ਤਰ੍ਹਾਂ ਸਾਂਭ ਲਊਗੀ ਕੰਮ।
ਤੇ ਸੰਤੋਖੀ ਨੂੰ ਲੱਗਿਆ ਕਿਤੇ ਫੇਰ ਤਿੱਖਣਾ ਤਾਂ ਨਹੀਂ ਮਾਰ ਗਈ ਭਾਬੀ ਮੈਨੂੰ, ਪਤਾ ਨਹੀਂ ਕਿਉਂ ਐਦਾਂ ਕਰ ਜਾਂਦੀ ਹੈ ਕਦੇ-ਕਦੇ। ਫਿਰ ਮਲਕੀਤ ਨੇ ਹਲ ਹਲੂਣਾ ਜਿਹਾ ਮਾਰਿਆ ਸੰਤੋਖੀ ਨੂੰ, ਕੀ ਹੋਇਆ, ਸ਼ਿੰਦਰੋ ਬਾਰੇ ਸੋਚਦੀ ਆਂ? ਤਾਂ ਸੰਤੋਖੀ ਬੋਲੀ, ਹਾਂ, ਉਹਦੇ ਬਾਰੇ ਹੀ ਸੋਚ ਰਹੀ ਸੀ, ਅੱਜ ਪਹਿਲਾ ਦਿਨ ਆ ਉਹਦਾ ਆਪਣੇ ਸਹੁਰੇ ਪਰਿਵਾਰ 'ਚ। ਫਿਰ ਮਲਕੀਤ ਬੋਲਿਆ, ਗੁਰਭੇਜ ਵੀਰ ਵੱਲ ਵੀ ਭਾਜੀ ਦੇਣ ਜਾਣਾ ਮੈਂ, ਸੋਚਦਾ ਦੋਵੇਂ ਚੱਲੀਏ, ਬੀਬੀ ਤੇ ਕਮਲ ਦਾ ਹਾਲ ਵੀ ਪੁੱਛ ਆਵਾਂਗੇ, ਪਤਾ ਲੱਗ ਜਾਊਗਾ ਕਿਵੇਂ ਨੇ। ਦੋਹੇਂ ਗੱਲਾਂ ਬਾਤਾਂ ਕਰ ਹੀ ਰਹੇ ਸਨ ਤਾਂ ਮਲਕੀਤ ਦਾ ਧਿਆਨ ਇੱਧਰ ਉੱਧਰ ਗਿਆ ਤੇ ਕਹਿਣ ਲੱਗਾ, ਗੁੱਡੀ ਨਹੀਂ ਦਿਖਦੀ ਪਈ? ਗੁੱਡੀ ਏ ਨਹੀਂ ਗੁੱਡੀ ਕਰਦਾ ਕਮਰੇ ਵਿੱਚ ਆਇਆ ਤੇ ਦੇਖਣ ਲੱਗਾ ਗੁੱਡੀ ਕਮਰੇ ਵਿੱਚ ਇੱਕ ਕੋਨੇ ਜਿਹੇ 'ਚ ਬੈਠੀ ਸੀ। ਮਲਕੀਤ ਪੁੱਛਣ ਲੱਗਾ, ਨੀ ਗੁੱਡੀ ਇੱਥੇ ਕਾਸ ਤੋਂ ਬੈਠੀ ਏ ਇੰਨੀ ਗਰਮੀ 'ਚ? ਤਾਂ ਗੁੱਡੀ ਕਹਿਣ ਲੱਗੀ, ਨਹੀਂ ਬਾਪੂ ਜੀ ਗਰਮੀ ਨਹੀਂ, ਤੁਹਾਨੂੰ ਪਤਾ ਨਾ, ਨਾ ਮੈਨੂੰ ਠੰਡ ਲੱਗਦੀ ਆ ਨਾ ਮੈਨੂੰ ਗਰਮੀ ਲੱਗਦੀ ਆ। ਮੈਂ ਛੋਟੀ ਹੁੰਦੀ ਵੀ ਤਾਂ ਇੱਥੇ ਉੱਥੇ ਬਹਿ ਜਾਂਦੀ ਸੀ ਤੇ ਤੁਸੀਂ ਮੈਨੂੰ ਲੱਭਦੇ ਹੁੰਦੇ ਸੀ। ਗੁੱਡੀ ਆਪਣਾ ਭਰਿਆ ਹੋਇਆ ਮਨ ਕਠੋਰ ਕਰਕੇ ਥੋੜ੍ਹਾ ਜਿਹਾ ਹੱਸਦੀ ਹੋਈ ਬੋਲੀ। ਮਲਕੀਤ ਹੱਸ ਪਿਆ ਤੇ ਬੋਲਿਆ, ਹਾਂ ਧੀਏ ਮੈਨੂੰ ਯਾਦ ਆ, ਚੱਲ ਉੱਠ ਪਹਿਲਾਂ ਇੱਥੋਂ, ਹੁਣ ਤੂੰ ਵੱਡੀ ਹੋ ਗਈ, ਆ ਜਾ ਬਾਹਰ ਆ ਜਾ। ਗੁੱਡੀ ਉੱਠ ਗਈ ਤੇ ਬਾਪੂ ਜੀ ਨਾਲ ਬਾਹਰ ਹੀ ਆ ਗਈ। ਸੰਤੋਖੀ ਪੁੱਛਣ ਲੱਗੀ, ਰੋਂਦੀ ਪਈ ਸੀ ਤੂੰ? ਤਾਂ ਗੁੱਡੀ ਕਹਿਣ ਲੱਗੀ, ਨਹੀਂ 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 ਕਰਦੀ ਹੋਈ ਰੋਣ ਲੱਗ ਗਈ। ਤਾਂ ਮਾਂ ਦੀ ਗੋਦੀ ਵਿੱਚ ਸਿਰ ਟਿਕਾ ਲਿਆ। ਬਾਪੂ ਜੀ ਬੋਲੇ, ਓਏ ਮੇਰੀ ਧੀਏ ਕੀ ਹੋਇਆ, ਤੂੰ ਤਾਂ ਇੰਨੀ ਬਹਾਦਰ ਐ, ਰੋ ਨਾ ਪੁੱਤ, ਕਿਉਂ ਰੋਂਦੀ ਪਈ ਆ ਤੂੰ? ਹੂੰ, ਸ਼ਿੰਦਰੋ ਦੀ ਯਾਦ ਆਉਂਦੀ ਆ ਤੈਨੂੰ? ਸੰਤੋਖੀ ਗੁੱਡੀ ਦੇ ਮਨ ਦੀ ਗੱਲ ਯਾ ਸਮਝ ਰਹੀ ਸੀ ਕਿ ਕਿਉਂ ਰੋ ਰਹੀ ਆ। ਸੰਤੋਖੀ ਨੇ ਇਹੀ ਕਿਹਾ ਕਿ ਹਾਂ, ਇਹਨੂੰ ਸ਼ਿੰਦਰੋ ਦੀ ਹੀ ਯਾਦ ਆ ਰਹੀ ਆ। ਫਿਰ ਗੁੱਡੀ ਦੇ ਸਿਰ ਤੇ ਹੱਥ ਫੇਰਨ ਲੱਗੀ ਤੇ ਕਹਿਣ ਲੱਗੀ, ਚੱਲ ਤਿਆਰ ਹੋ, ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਈਏ। ਮਲਕੀਤ ਵੀ ਕਹਿਣ ਲੱਗਾ, ਹਾਂ ਜਾ ਆਓ, ਮੱਥਾ ਟੇਕ ਆਓ ਤੁਸੀਂ ਦੋਵੇਂ ਜਾਣੀਆਂ। ਥੋੜ੍ਹੀ ਦੇਰ ਮਗਰੋਂ ਰੋ ਕੇ ਮਨ ਹਲਕਾ ਕਰਕੇ ਗੁੱਡੀ ਤਿਆਰ ਹੋ ਗਈ ਤੇ ਮਾਂ ਨਾਲ ਗੁਰਦੁਆਰਾ ਸਾਹਿਬ ਚਲੀ ਗਈ। ਮਾਵਾਂ ਧੀਆਂ ਗੁਰਦੁਆਰਾ ਮਾਵਾਂ ਧੀਆਂ ਦੇ ਗੁਰਦੁਆਰਾ ਸਾਹਿਬ ਜਾਣ ਮਗਰੋਂ ਮਲਕੀਤ ਇਕੱਲਾ ਹੀ ਬੈਠਾ ਹੋਇਆ ਸੀ ਤੇ ਬੈਠਾ ਬੈਠਾ ਮਨ ਖਰਾਬ ਕਰਨ ਲੱਗਾ ਕਿ ਲੋਕਾਂ ਨੂੰ ਇੱਦਾਂ ਲੱਗਦਾ ਕਿ ਮੈਨੂੰ ਧੀ ਦੀ ਚਿੰਤਾ ਨਹੀਂ, ਮੈਂ ਆਪਣੀ ਧੀ ਨੂੰ ਵਿਆਹੁਣਾ ਨਹੀਂ ਚਾਹੁੰਦਾ ਦੁਬਾਰਾ, ਮੈਨੂੰ ਵੀ ਫਿਕਰ ਆ, ਜੇ ਮੇਰੀ ਧੀ ਲਈ ਕੋਈ ਚੰਗਾ ਰਿਸ਼ਤਾ ਦੱਸੇ, ਧੀ ਸਮਝ ਕੇ ਰਿਸ਼ਤਾ ਦੱਸੇ, ਮੈਂ ਝੱਟ ਕਰ ਦਿਆਂ, ਪਰ ਜਦੋਂ ਕੋਈ ਬੋਝ ਕਹਿ ਕੇ ਗੱਲ ਕਰਦਾ ਨਾ ਤਾਂ ਮੈਨੂੰ ਦਰਦ ਹੁੰਦਾ, ਮੈਂ ਕਿਵੇਂ ਸੁੱਟ ਸਕਦਾ ਆਪਣੀ ਧੀ ਨੂੰ ਕਿਤੇ? ਰੱਬਾ ਤੂੰ ਤਾਂ ਮੈਨੂੰ ਜਾਣਦਾ ਨਾ। ਮਲਕੀਤ ਵੀ ਜਾਣਦਾ ਸੀ ਕਿ ਮਾਮ ਮਾਮੀ ਦੀ ਗੱਲ ਕਰਕੇ ਮੇਰੀ ਕੁੜੀ ਦਾ ਮਨ ਭਰ ਗਿਆ। ਸੰਤੋਖੀ ਵੀ ਉਦਾਸ ਹੋ ਗਈ, ਪਰ ਮੈਨੂੰ ਪਤਾ ਮੇਰੀ ਧੀ 'ਚ ਸਬਰ ਆ, ਬਹੁਤ ਸਬਰ ਆ।
ਮੇਰੀ ਧੀ ਬਹੁਤ ਸਬਰ ਵਾਲੀ ਆ। ਮਲਕੀਤ ਇਕੱਲਾ ਹੀ ਆਪਣੇ ਆਪ ਨਾਲ ਗੱਲਾਂ ਕਰ ਰਿਹਾ ਸੀ। ਉੱਧਰ ਗੁਰਦੁਆਰਾ ਸਾਹਿਬ ਵਿੱਚ ਗੁੱਡੀ ਸੰਤੋਖੀ ਨੂੰ ਬਿਠਾ ਕੇ ਪੁੱਛਣ ਲੱਗੀ ਕਿ ਧੀਏ, ਕੋਈ ਪਰੇਸ਼ਾਨੀ ਆ? ਮੇਰੇ ਨਾਲ ਗੱਲ ਕਰ ਸਾਂਝੀ। ਦੇਖ, ਬਾਪੂ ਜੀ ਸਾਹਮਣੇ ਆਪਾਂ ਕੋਈ ਗੱਲ ਗੱਲ ਨਹੀਂ ਕਰ ਸਕਦੇ। ਗੁੱਡੀ ਕਹਿਣ ਲੱਗੀ, ਨਹੀਂ ਮਾਏ, ਕੋਈ ਪਰੇਸ਼ਾਨੀ ਨਹੀਂ, ਮੈਂ ਪਰੇਸ਼ਾਨ ਨਹੀਂ ਹੈਗੀ। ਮਾਂ ਕਹਿਣ ਲੱਗੀ, ਮੈਨੂੰ ਪਤਾ ਧੀਏ, ਮਾਂ ਹਾਂ ਤੇਰੀ, ਮੈਂ ਜਾਣਦੀ ਹਾਂ ਤੈਨੂੰ, ਪਰ ਰੱਬ ਨੇ ਜੇ ਚਾਹਿਆ ਤੇ ਤੇਰਾ ਮਾਮੀ ਦੀਆਂ ਕੁੜੀਆਂ ਤੋਂ ਪਹਿਲਾਂ ਹੋ ਜਾਣਾ ਤੇ ਚੰਗਾ ਹੋਊਗਾ, ਵਧੀਆ ਹੋਊਗਾ। ਬਸ ਰੱਬ ਸਾਡਾ ਸਬਰ ਪਰਖ ਰਿਹਾ। ਕੁਝ ਪਲ ਦੋਵੇਂ ਮਾਵਾਂ ਧੀਆਂ ਚੁੱਪ-ਚੁੱਪ ਬੈਠੀ ਰਹੀਆਂ। ਫਿਰ ਦੋਵਾਂ ਮਾਵਾਂ ਧੀਆਂ ਹੱਥ ਜੋੜਨ ਲੱਗੀਆਂ, ਮੱਥਾ ਟੇਕ ਕੇ ਘਰ ਲਈ ਚੱਲ ਪਈਆਂ। ਮਲਕੀਤ ਵੀ ਹੰਝੂ ਜੇ ਪੂੰਝ ਕੇ ਉੱਠਿਆ ਤੇ ਮਨ ਹੀ ਮਨ ਗੱਲਾਂ ਕਰਨ ਲੱਗਾ ਕਿ ਮਲਕੀਤ ਸਿਆਂ, ਹਿੰਮਤ ਰੱਖ, ਤੂੰ ਦੋਵਾਂ ਮਾਵਾਂ ਧੀਆਂ ਨੂੰ ਵੇਖਣਾ, ਤੂੰ ਨਾ ਹਿੰਮਤ ਹਾਰ। ਫਿਰ ਉੱਠ ਕੇ ਦਵਾਈ ਬਣਾਉਣ ਲੱਗਾ ਗੁਰਭੇਜ ਵੱਲ ਲੈ ਕੇ ਜਾਣ ਲਈ। ਮਨ ਹੀ ਮਨ ਬੋਲਿਆ, ਭਾਜੀ ਵੀ ਦੇ ਕੇ ਆਉਣੀ ਆ, ਆਹ ਵਾਲੀ ਦਵਾਈ ਕਮਲ ਲਈ ਬਣਾਉਣਾ, ਸ਼ਾਇਦ ਆਹ ਦਵਾਈ ਕੰਮ ਕਰ ਜਾਊਗੀ, ਅਸਰ ਕਰ ਜਾਊਗੀ, ਉਹ ਵੀ ਕੁੜੀ ਠੀਕ ਹੋ ਜਾਊਗੀ, ਇਹਦਾ ਨੁਕਸਾਨ ਨਹੀਂ ਹੋਊਗਾ ਕੋਈ। ਮਲਕੀਤ ਆਪਣੇ ਆਪ ਨਾਲ ਗੱਲਾਂ ਕਰਦਾ ਹੋਇਆ ਦਵਾਈ ਬਣਾਉਣ ਲੱਗਾ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।